ਏਕ ਪੁੱਤਰ ਹੈ ਸ਼ੇਰ ਕਾ ਬਾਰਾ ਜਨਤਾ ਸੂਰਾ। ਕੂਕਰ ਸ਼ੁਕਰ ਡਰਤ ਹੈ, ਰਹਤ ਸ਼ੇਰ ਤੇ ਦੂਰਾ।
ਬਹਿ ਗਿਆ ਕਿ ਭੁੱਲ ਕੇ ਕਹਾਣੀ ਸੂਰਮਿਆ, ਵੇਲੇ ਸਿਰ ਪੜਦਾ ਨੀ ਪਾਣੀ ਸੂਰਮਿਆ, ਵੇਲੇ ਸਿਰ ਪੜਦਾ ਨੀ ਪਾਣੀ ਸੂਰਮਿਆ।
ਰਹਿੰਦਾ ਹੈ ਸੀ ਜੰਗਲਾਂ 'ਚ ਦਰਦ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਚੋਟੀ ਦੀ ਜ਼ੋਰ ਸਰਕਾਰ ਲਾਉਂਦੀ ਰਹੀ, ਤੇਰੇ ਵੱਡਿਆਂ ਨੂੰ ਚਰਖੜੀ ਚੜਾਉਂਦੀ ਰਹੀ, ਤੇਰੇ ਵੱਡਿਆਂ ਨੂੰ ਚਰਖੜੀ ਚੜਾਉਂਦੀ ਰਹੀ।
ਉਹ ਪਾਪੀਆਂ ਜਮਾ ਕੇ ਥੱਕੇ ਬਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਉਹ ਕਰਦਾਰ ਹੱਲਿਆ ਅਬਦਾਲੀ ਆਉਂਦਾ ਰਿਹਾ, ਸਨਮੁਖ ਖਾਲਸਾ ਟੱਕਰ ਲਾਉਂਦਾ ਰਿਹਾ, ਸਨਮੁਖ ਖਾਲਸਾ ਟੱਕਰ ਲਾਉਂਦਾ ਰਿਹਾ।
ਤੇਰੇ ਸਵਾਲ ਸਾਰੇ ਹੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਇੱਕ ਵੇਰ ਤਾਲ ਪੂਰਿਆ ਦੁਰਾਨੀਆਂ, ਮਿਲਿਆ ਜੋ ਸਿੰਘ ਘੂਰਿਆ ਦੁਰਾਨੀਆਂ, ਮਿਲਿਆ ਜੋ ਸਿੰਘ ਘੂਰਿਆ ਦੁਰਾਨੀਆਂ।
ਹੋ ਚੁੱਕਦੇ ਸਿੰਘਾਂ ਨੇ ਅੰਨ ਜਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਰੰਗੜ ਮਸੇ ਨੇ ਦਰਬਾਰ ਮੱਲਿਆ, ਦਰਬਾਰ ਮੱਲਿਆ, ਦਰਬਾਰ ਮੱਲਿਆ। ਰੰਗੜ ਮਸੇ ਨੇ ਦਰਬਾਰ ਮੱਲਿਆ, ਛੱਡ ਇਨਸਾਫ ਹੰਕਾਰ ਮੱਲਿਆ, ਛੱਡ ਇਨਸਾਫ ਹੰਕਾਰ ਮੱਲਿਆ।
ਨੇਕ ਜੋਗੀਆਂ ਦੇ ਰਾਹ ਚੱਲ ਖਾਲਸਾ, ਦੱਸਾਂ ਤੇਰੇ
ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।